ਕਰਾਂ ਯਾਰ ਮਨੀਮ ਨੂੰ। ਹੈਲੋ ਮਨੀਮ ਸਾਹਿਬ, ਕੀ ਹਾਲ ਆ?
ਠੀਕ ਆ, ਠੀਕ ਆ ਜੀ, ਵਧੀਆ।
ਤੇ ਕਿੱਥੇ ਹੋ?
ਮੈਂ ਤੇਰੇ ਇਰਦ ਗਿਰਦ ਹੀ ਸੀਗਾ ਯਾਰ।
ਮੈਂ ਨਾ ਯਾਰ ਬਾਈ ਸੋਚਦਾ ਸੀਗਾ ਵੀ ਮੈਂ ਕਹਿੰਦਾ ਸਾਰੇ ਦਾਣੇ ਤਾਂ ਤਲਾ ਤੇ 10 ਕਿੱਲਿਆਂ ਦੇ ਤੇਰੇ।
ਹਾਂ।
ਤੇ ਮੈਂ ਕਹਿੰਦਾ ਯਾਰ ਇੱਕ ਟਰਾਲੀ ਰਹਿ ਗਈ ਆ, ਤੇ ਮੇਰਾ ਜੀ ਕਰਦਾ ਵੀ ਚਾ ਤਾਂ ਇੱਥੇ ਤਲਾ ਦਿਆਂ ਯਾਰ, ਲਾਸਟ ਰਹਿ ਗਈ।
ਹਾਂ।
ਤੇ ਚਾਹੇ ਫਿਰ ਤੂੰ ਇੱਥੇ ਲਿਆਵਾਂ, ਤੇ ਤੂੰ ਐਂ ਕਰ ਯਾਰ, ਜੇ ਨੇੜੇ ਤੇੜੇ ਆਣਾ ਤਾਂ ਸੈਂਪਲ ਚੈੱਕ ਕਰ ਜਾ, ਵੇਖ ਜਾ ਯਾਰ ਦਾਣੇ।
ਕੋਈ ਨਹੀਂ।
ਨਹੀਂ ਫਿਰ ਮੈਂ ਨਾ ਹੱਟੀ ਵੱਲ ਨੂੰ ਤਲਾ ਦਿਆਂ ਯਾਰ।
ਉਹ ਕੋਈ ਨਹੀਂ, ਮੈਂ ਆਉਣਾ। ਤੂੰ 10 ਕਿੱਲਿਆਂ ਦਾ ਝੋਨਾ ਵੀ ਅੱਗੇ ਤਲਾਇਆ ਹੀ, ਇੱਕ ਟਰਾਲੀ ਪਿੱਛੇ ਥੋੜੀ ਥੋੜੀ ਪਾਸੇ ਜਾਣ ਦੇਵਾਂਗੇ।
ਹਾਂ, ਮੈਂ ਕਹਿੰਦਾ ਚੱਲ ਜੇ ਫਾਰਮ ਤੇ ਇੱਥੋਂ ਇਕੱਠਾ ਹੀ ਲਾ ਲਾਂਗੇ।
ਕੋਈ ਨਹੀਂ, ਕੋਈ ਨਹੀਂ, ਇੱਕ ਟਰਾਲੀ ਪਿੱਛੇ ਥੋੜੀ ਕੋਈ ਨਹੀਂ ਪਾਸੇ ਜਾਣ ਦੇਵਾਂਗੇ।
ਹਾਂ ਹਾਂ।
ਕੋਈ ਨਹੀਂ, ਮੈਂ ਆਉਣਾ।
ਚੱਲ ਆ ਜਾਓ ਫਿਰ।
ਆ ਜਾ, ਆਉਣਾ, ਆਉਣਾ।
ਹਾਂ। ਆ ਗਿਆ, ਆ ਗਿਆ।
ਕੀ ਹਾਲ ਆ?
ਵਧੀਆ, ਵਧੀਆ, ਵਧੀਆ। ਬੜੀ ਛੇਤੀ ਕਿ ਮਨੀਮ ਸਾਹਿਬ ਪਹੁੰਚ ਅੱਛਾ।
ਉਹ ਮੈਂ ਨੇੜੇ ਹੀ ਸੀਗਾ ਯਾਰ। ਹਾਂ।
ਹੋਰ ਚਾਹ ਪਾਣੀ ਪਿਆਉਣਾ?
ਨਾ ਨਾ, ਚਾਹ ਪਾਣੀ ਦਾ ਟਾਈਮ ਨਹੀਂ, ਤੈਨੂੰ ਪਤਾ ਇੱਕ ਤਾਂ ਮੀਂਹ ਦਾ ਮੌਸਮ ਆ।
ਯਾਰ ਮੌਸਮ ਖਰਾਬ ਹੋ ਗਿਆ।
ਮੌਸਮ ਖਰਾਬ ਆ, ਤੈਨੂੰ ਪਤਾ ਉੱਥੇ ਕੰਮ ਬਹੁਤ ਜ਼ਿਆਦੇ ਆ, ਤਰਪਾਲਾਂ ਤਰਪੂਲਾਂ ਦਵਾਉਣੀਆਂ।
ਅੱਛਾ।
ਹਾਂ।
ਤੇ ਕੀ ਨਾਂ ਲੈਂਦੇ ਆ, ਫਿਰ ਤਾਂ ਤੂੰ ਯਾਰ ਮੈਂ ਕਹਿੰਦਾ ਬਹਿ ਜਾਂਦੇ 10 ਮਿੰਟ।
ਉਹ ਨਹੀਂ ਨਹੀਂ, ਟਾਈਮ ਹੀ ਹੈ ਨਹੀਂ।
ਅੱਛਾ, ਤੂੰ ਸੈਂਪਲ ਵਿਖਾਵਾਂ ਹੁਣ ਤੈਨੂੰ?
ਸੈਂਪਲ ਵਿਖਾ ਮੈਨੂੰ।
ਚੱਲ ਲੈ ਵੀ ਮਨੀਮਾ, ਤੂੰ ਵੀ ਕੀ ਯਾਦ ਰੱਖੇਂਗਾ, ਲਾਸਟ ਟਰਾਲੀ ਆਪਣੀ।
ਅੱਛਾ, ਕਿੱਥੇ ਆ ਟਰਾਲੀ, ਕਿਹੜੀ ਆ?
ਆਹ ਖੜੀ ਟਰਾਲੀ।
ਭੈਣ ਦੇ ਚਾਚਾ ਮਰਾਵੀ, ਆਹ ਟਰਾਲੀ ਓਏ।
ਤੇ ਹੋਰ।
ਆਹ ਟਰਾਲੀ ਪਿੱਛੇ ਤੂੰ ਮੈਨੂੰ ਬੁਲਾਇਆ?
ਤੇ ਹੋਰ ਟਰਾਲੀ, ਟਰਾਲੀ।
ਉਹ ਭਰਾਵਾ, ਤੂੰ ਟਰਾਲੀ ਵੱਡੀ ਕਿਹਾ ਸੀ।
ਉਹ ਟਰਾਲੀ ਤਾਂ ਟਰਾਲੀ ਐ।
ਹਾਂ।
ਹੁਣ ਤੂੰ ਸੈਂਪਲ ਵੇਖ ਦਾਣਿਆਂ ਦਾ, ਫੜ ਉਧਰੋਂ ਇਹਦਾ ਘੁੰਡ ਚੱਕ। ਦਾਣੇ ਵੇਖ ਕੇ ਤੇਰੀ ਰੂਹ ਖਿੜ ਜਾਣੀ, ਰੂਹ।
ਓਏ ਆ।
ਇਹ ਦਾਣੇ ਨਹੀਂ?
ਇਹ ਤਾਂ ਫੋਕ ਹੀ ਫੋਕ ਆ ਮੇਰੀ।
ਤੇ ਤੇਰੀ ਵਜ੍ਹਾ ਨਾਲ ਹੀ ਐ।
ਮੇਰੀ ਵਜ੍ਹਾ ਨਾਲ ਕਿਵੇਂ ਆ?
ਤੇ ਮਨੀਮ ਆੜ੍ਹਤ ਤੇ ਤੂੰ ਹੀ ਐ।
ਕਿਵੇਂ?
ਰੇਹ ਪਹਿਲਾਂ ਤੂੰ ਮੈਨੂੰ ਬੀ ਉਹ ਜਿਹਾ ਦਿੱਤਾ।
ਹਾਂ।
ਫਿਰ ਤੂੰ ਰੇਹ ਦਿੱਤੀ, ਫਿਰ ਸਪਰੇਅ ਤੂੰ ਸਾਰਿਆਂ ਨਾਲੋਂ ਮਾੜੀ ਤੇ ਲੰਡੂ ਸਪਰੇਅ ਦਿੱਤੀ ਮੈਨੂੰ।
ਹਾਂ।
ਤੇ ਸਾਰਿਆਂ ਦੇ ਦਾਣੇ ਹੋਏ ਆ, ਮੇਰੇ ਇਕੱਲੀ ਫੋਕ ਹੋਈ ਐ। ਤੇ ਤੇਰੀ ਵਜ੍ਹਾ ਨਾਲ ਹੀ ਹੋਈ ਆ ਬੱਲਿਆ।
ਮੇਰੀ ਸੁਣ ਲਾ ਗੱਲ।
ਹਾਂ।
ਜਿਸ ਹਿਸਾਬ ਨਾਲ ਤੇਰੀ ਟਰਾਲੀ ਆ, ਇਸ ਹਿਸਾਬ ਨਾਲ ਤੇਰੇ ਬੱਠਲ ਇੱਕ ਦਾਣੇ ਦਾ ਨਿਕਲਣਾ।
ਹਾਂ। ਉਹ ਭਰਾਵਾ, ਮੇਰੀਆਂ ਮਿੰਨਤਾਂ ਕਰਦੇ ਹੱਟੀ ਵਾਲੇ, ਮੈਂ ਵੇਚੀ ਨਹੀਂ।
ਮੈਂ ਕਹਿੰਦਾ ਤੂੰ ਬੱਠਲ ਦਾਣਿਆਂ ਦਾ ਨਿਕਲਣਾ, ਤੂੰ ਚੁੱਪ ਕਰਕੇ ਦੁਕਾਨ ਤੇ ਜਾ।
ਅੱਛਾ।
ਵੇਚ ਆ, ਉੱਤੋਂ ਆ ਗਈ ਠੰਡ, ਮੀਂਹ ਵੀ ਪੈ ਗਿਆ, ਗੜੇ ਵੀ ਪੈ ਗਿਆ।
ਠੀਕ ਹੈ।
ਤੇ ਗੱਚਕ ਤੇ ਮੂੰਗਫਲੀ ਲਿਆਓ ਤੇ ਸਾਰਾ ਟੱਬਰ ਚੱਬੀ ਜਾਓ ਜੇ ਰਜਾਈ 'ਚ ਬੈਠੇ।
ਤੇਰੇ ਬੱਲੇ ਤੇਰੇ, ਮੇਰੀ ਗੱਲ ਸੁਣ ਲੈ ਮਨੀਮਾ।
ਹਾਂ।
ਐਤਕੀ ਹਿਸਾਬ ਕੀਤਾ ਨਾ ਮੈਂ ਆੜ੍ਹਤ ਦੇ।
ਹਾਂ।
ਤੇ ਚਾਹੇ ਤਾਂ ਐਤਕੀ ਤੂੰ ਨਹੀਂ, ਤੇ ਚਾਹੇ ਫਿਰ ਐਤਕੀ ਆੜ੍ਹਤ ਤੇ ਮੈਂ ਨਹੀਂ।
ਹਾਂ। ਜਿਸ ਹਿਸਾਬ ਨਾਲ ਤੇਰੇ ਲੱਛਣ ਆ, ਜਿਸ ਹਿਸਾਬ ਨਾਲ ਤੇਰਾ ਖਰਚਾ, ਤੇ ਮੈਨੂੰ ਲੱਗਦਾ ਮੈਂ ਤਾਂ ਰਹਿ ਜੂ, ਤੂੰ ਨਹੀਂ ਰਹਿੰਦਾ।
ਫਿੱਟੇ।